ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ ਫਰੈਂਡਸ, ਕਿੱਦਾਂ ਹੋ ਤੁਸੀਂ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਵਿਲੇਜ ਕਰਨਾਮਾ, ਬਟਾਲਾ ਸ਼ਹਿਰ ਦੇ ਲਾਗੇ ਹੈ ਤੇ ਸਾਡੇ ਗੁਰਦਾਸਪੁਰ ਏਰੀਏ ਦੇ ਵਿੱਚ ਹੈ। ਤੇ ਉੱਥੇ ਅੱਜ ਬਹੁਤ ਹੀ ਵਧੀਆ ਸਮਾਗਮ ਹੋਣ ਜਾ ਰਿਹਾ ਜੋ ਸਾਲ ਪਿੱਛੋਂ ਹੁੰਦਾ ਹੈ। ਤੇ ਉੱਥੇ ਅੱਜ ਸਾਡੇ ਬੜੇ ਹੀ ਲੈਜੈਂਡਰੀ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਭਾਈ ਦਵਿੰਦਰ ਸਿੰਘ ਜੀ ਸੋਢੀ ਐਂਡ ਪੰਥ ਦੇ ਮਹਾਨ ਪ੍ਰਚਾਰਕ ਭਾਈ ਪਿੰਦਰਪਾਲ ਸਿੰਘ ਜੀ ਵੀ ਆ ਰਹੇ ਨੇ ਤੇ ਰਾਈਜ਼ਿੰਗ ਸਟਾਰ ਮੈਥਲੀ ਠਾਕੁਰ। ਤੇ ਅਸੀਂ ਜਾ ਰਹੇ ਹਾਂ ਵੇਖਣ। ਤੇ ਬਾਕੀ ਆਓ ਤੁਸੀਂ ਵੀ ਸਾਡੇ ਨਾਲ ਵੇਖੋ ਤੇ ਕਿਵੇਂ ਦਾ ਲੱਗੇਗਾ ਵਲੌਗ ਇਹ ਤੁਸੀਂ ਅੱਗੇ ਜਾ ਕੇ ਵੇਖੋਗੇ। ਤੇ ਬਾਕੀ ਵੀਡੀਓ ਨੂੰ ਕਰ ਦਿਓ like, comment and share and subscribe. Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਆ ਜੀ ਗੁੜ ਕੱਢਣ ਵਾਲੇ ਚੁੰਬੇ ਤੇ ਇਹਦੇ ਵਿੱਚ ਗੁੜ ਨਿਕਲਦਾ ਹੈ ਜੀ। ਤੇ ਆਹ ਆ ਜੀ ਗੁਰੂ ਘਰ ਦਸ਼ਮੇਸ਼ ਦਰਬਾਰ ਤੇ ਇੱਧਰ ਪੰਡਾਲ ਲੱਗੇ ਹੋਏ ਨੇ ਜੀ। ਤੇ ਆਹ ਵੇਖੋ ਜੀ, ਵੱਟਾਂ ਦੇ ਉੱਪਰ ਜਾ ਰਹੇ ਹਾਂ ਜੀ ਅਸੀਂ।
ਇੱਕ ਵਾਰੀ ਸਾਰੀ ਸੰਗਤ ਗੁਰੂ ਤੇਗ ਬਹਾਦਰ ਮਹਾਰਾਜ ਦੇ ਕਰਨੀ ਲਾਵੇਂ ਨੂੰ ਪ੍ਰਣਾਮ ਕਰੋ ਤੇ ਉਹਨਾਂ ਦੀ ਮਹਾਨ ਕਮਾਈ ਦਾ ਧਿਆਨ ਕਰਕੇ ਪਿਆਰ ਨਾਲ ਆਖੋ, ਸਤਿਨਾਮ ਸ਼੍ਰੀ ਵਾਹਿਗੁਰੂ। ਹੁਣ ਗੌਰ ਨਾਲ ਸੁਣਿਓ, ਸੁਣੇ ਤੇ ਪਹਿਲਾਂ ਵੀ ਤੁਸੀਂ ਗੌਰ ਨਾਲ, ਲੇਕਿਨ ਆਹ ਗੱਲ ਜਿਹੜਾ ਮੈਂ ਨਤੀਜਾ ਕੱਢਣ ਲੱਗਾ, ਬਹੁਤ ਤਵੱਜੋ ਦੇ ਕੇ ਸੁਣਿਓ। ਮਹਾਰਾਜ ਨੇ ਜਦੋਂ ਮੱਥੇ ਤੇ
ਜਿੰਨਾ ਮਰਜ਼ੀ ਤੂੰ ਲਾਉਣਾ ਲਾ ਲਈਂ ਜ਼ੋਰ ਦਿੱਲੀਏ ਨੀ, ਜੰਗ ਜਿੱਤ ਕੇ ਮੁੜਾਂਗੇ। ਜਿੰਨਾ ਮਰਜ਼ੀ ਤੂੰ ਲਾਉਣਾ ਲਾ ਲਈਂ ਜ਼ੋਰ ਦਿੱਲੀਏ ਨੀ, ਜੰਗ ਜਿੱਤ ਕੇ ਮੁੜਾਂਗੇ। ਜ਼ੋਰ ਦਿੱਲੀਏ ਨੀ, ਜੰਗ ਜਿੱਤ ਕੇ ਮੁੜਾਂਗੇ। ਜਿੰਨਾ ਮਰਜ਼ੀ ਤੂੰ ਲਾਉਣਾ ਲਾ ਲਈਂ ਜ਼ੋਰ ਦਿੱਲੀਏ ਨੀ, ਜੰਗ ਜਿੱਤ ਕੇ ਮੁੜਾਂਗੇ।
ਤੇਗ ਬਹਾਦਰ ਸਾਹਿਬ ਜੀ ਦੇ ਵਰਸਾਏ ਹੋਏ ਅੱਗੇ ਪੂਰਨੀਆ, ਦਾਲਖੋਲਾ, ਕਿਸ਼ਨਗੰਜ, ਬਾਗਡੋਗਰਾ, ਹਾਂਸੀਮਾਰਾ ਔਰ ਅੱਗੇ ਸਿਲੀਗੁੜੀ, ਨਿਊ ਜਲਪਾਈਗੁੜੀ, ਧੁੱਪਗੁੜੀ, ਇੱਥੋਂ ਹੁੰਦੇ ਹੋਏ, ਹੁੰਦੇ ਹੋਏ, ਚੱਲਦੇ ਚੱਲਦੇ ਆਪਾਂ ਬੋਡੋਲੈਂਡ ਦੇ ਜੰਗਲ ਵਿੱਚ ਪਹੁੰਚਦੇ ਹਾਂ। ਉੱਥੋਂ ਦੇ ਅੱਗੇ ਅਲੀਪੁਰ ਦੁਆਰ, ਕੂਚ ਬਿਹਾਰ, ਬਕਸਰਹੱਟ, ਗੌਰੀਪੁਰ, ਫਿਰ ਧੂਬੜੀ ਸਾਹਿਬ ਆਉਂਦਾ ਹੈ।
ਵਾਹਿਗੁਰੂ, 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 ਸਿਮਰੋ ਵਾਹਿਗੁਰੂ, ਵਾਹਿਗੁਰੂ। ਵਧਾਈਆਂ ਗੁਰਸਿੱਖਾਂ ਮਨ ਵਧਾਈਆਂ। ਕਰਨ ਸੁਣਨ ਵਾਲੇ ਜੁੜ ਜਾਣ। ਆਓ ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ, ਇੱਕ ਵਾਰੀ ਪੰਕਤੀਆਂ ਸਾਰੇ ਰਸਨਾ ਤੇ ਲਿਆਇਓ, ਭਾਵਨਾ ਬਣ ਜਾਏ। ਜਪਿਓ ਸਾਰੇ ਮਿਲ ਕੇ ਜੀ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਜਪੋ।
ਤੇਗ ਬਹਾਦਰ ਸਿਮਰਿਐ।
ਉਹ ਜੇ ਟੈਂਟ ਵਾਲੇ ਵੀਰ ਸੁਣਦੇ ਹੋਣ ਜਾਂ ਆਪਣੇ ਜਿਹੜੇ ਸਾਡੇ ਆਪਣੇ ਸਾਥੀ ਹਨ, ਸੇਵਾਦਾਰ ਹਨ, ਉਹ ਜੇ ਪਰਦੇ ਚੁੱਕ ਦੇਣ ਤਾਂ ਜ਼ਿਆਦਾ ਵਧੀਆ ਹੈ। ਸੋ ਖੋਲ੍ਹ ਲਓ ਬੇਸ਼ੱਕ। ਆਓ ਜੀ, ਇੱਕ ਜੈਕਾਰਾ ਬੇਟੀ ਦੀ ਆਮਦ ਵਿੱਚ ਉਹਨੂੰ ਉਤਸ਼ਾਹਿਤ ਕਰਨ ਵਾਸਤੇ ਔਰ ਤਾਂ ਕਿ ਉਹ ਆਪਣਾ ਕੀਰਤਨ ਆਰੰਭ ਕਰ ਸਕੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। मैं यहाँ इस नगर में दूसरी बार आई हूँ। पिछली बार आई थी, वो पहली बार था, इस बार दूसरी बार आई हूँ। और ये समागम गुरु तेग बहादुर जी के 400 साला प्रकाशोत्सव को समर्पित है। और मैं अपने बड़े पापा को धन्यवाद देना चाहती हूँ कि उन्होंने मुझे बुलाया, आप सभी के सामने यह मौका दिया कि मैं आप सभी को सुना पाऊँ। और यहाँ मेरे मनपसंद, मेरे फेवरेट, जिनको सुन के मैंने सीखा है शब्द और जिनको सुन के मुझे लगा कि मुझे भी गाना है, भाई हरजिंदर सिंह जी श्रीनगर वाले, वो यहाँ पर विराजमान है। मैं पिछली बार आई थी तो मैं उनको ढूंढ रही थी कि वो कहीं मिल जाए, लेकिन वो नहीं आ पा रहे थे। और इस बार उनसे मुलाकात हुई, मुझे बहुत अच्छा लगा, बहुत। और मैं चाहूँगी कि आज मैं उनके साथ भी कुछ यहाँ आप सभी को सुना पाऊँ, उनके साथ गाने का मौका मिले मुझे आज आप सभी के समक्ष। तो मैं आप सभी को मुझे जो आता है सुनाने की कोशिश कर रही हूँ। ਨਾਮ। ਕਹੋ ਨਾਨਕ ਬਿਨ ਹਰ ਭਜਨ, ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੌਣ ਕਾਮ, ਜੀਵਨ ਕੌਣ ਕਾਮ। ਪ੍ਰਾਨੀ ਰਾਮ ਨਾ ਚੇਤਈ, ਮਦ ਮਾਇਆ ਕੇ ਅੰਧ। ਪ੍ਰਾਨੀ ਰਾਮ ਨਾ ਚੇਤਈ, ਮਦ ਮਾਇਆ ਕੇ ਅੰਧ। ਕਹੋ ਨਾਨਕ ਹਰ ਭਜਨ ਬਿਨ, ਕਹੋ ਨਾਨਕ ਹਰ ਭਜਨ ਬਿਨ, ਪਰਤ ਤਾਹਿ ਜਮ ਫੰਦ, ਪਰਤ ਤਾਹਿ ਜਮ ਫੰਦ। ਸੁਖ ਮੇ ਬਹੁ ਸੰਗੀ ਪਏ ਆਇਆ। ਉਤਰ ਗਇਓ ਮੇਰੇ ਮਨ ਕਾ ਸੰਸਾ, ਉਤਰ ਗਇਓ ਮੇਰੇ ਮਨ ਕਾ ਸੰਸਾ, ਉਤਰ ਗਇਓ मेरे मन का संसार उतर गयो, मेरे मन का संसार। जब ते दर्शन पाया ठाकुर, तुम सरनाई आया। तुम सरनाई आया ठाकुर, तुम सरनाई आया। अन बोलत मेरी बिरथा जानी, अन बोलत मेरी बिरथा जानी, अन बोलत मेरी बिरथा जानी। अन बोलत मेरी बिरथा जानी, अन बोलत मेरी बिरथा जानी। अपना नाम जपाया ठाकुर, तुम सरनाई आया। तुम सरनाई आया ठाकुर, तुम सरनाई आया। तुमरी करो नित आस, प्रभ मोहे कब गल लावेंगे, कब गल लावेंगे, कब गल लावेंगे, कब गल लावेंगे, कब गल लावेंगे। प्रभ कीजै किरपा निधान, हर गुण गावेंगे। प्रभ कीजै किरपा निधान, हम हर गुण गावेंगे। कब गल लावेंगे, कब गल लावेंगे।
ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ,
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹਿਗੁਰੂ।
ਸ਼ਾਬਾਸ਼।
ਗੋਬਿੰਦੇ ਪ੍ਰਾਣਨਾਥ, ਗੋਬਿੰਦੇ ਪ੍ਰਾਣਨਾਥ, ਗੋਬਿੰਦੇ ਪ੍ਰਾਣਨਾਥ, ਗੋਬਿੰਦੇ
ਪ੍ਰਾਣਨਾਥ ਗੋਬਿੰਦ,
ਪ੍ਰਾਣਨਾਥ ਗੋਬਿੰਦੇ।
ਅਸੀਂ ਹੁਣ ਜਾ ਰਹੇ ਹਾਂ ਜੀ ਪ੍ਰੋਗਰਾਮ ਵੇਖ ਕੇ ਘਰ ਨੂੰ, ਤੇ ਬਹੁਤ ਵੱਡਾ ਹੈਗਾ ਸੀ, ਬਹੁਤ ਇੰਜੋਇਮੈਂਟ ਕੀਤਾ। ਤੇ ਬੈਸਟ ਕੀਰਤਨ ਕਿਹੜਾ ਸੀਗਾ ਉਹ ਤੁਸੀਂ ਵੇਖ ਸਕਦੇ ਹੋ ਤੇ ਵੀਡੀਓ ਦੇ ਵਿੱਚ ਥੱਲੇ ਕਮੈਂਟਸ ਕਰ ਸਕਦੇ ਹੋ ਤੁਸੀਂ। ਤੇ ਓਕੇ ਜੀ, ਆਜੋ ਚੱਲੀਏ ਫਿਰ ਘਰ ਨੂੰ। ਆਹ ਵੇਖੋ ਜੀ ਸਪੈਸ਼ਲ ਚੀਜ਼।
ਘਰ ਵਾਲਿਆਂ ਦੀ ਬੜੀ ਸੇਵਾ, ਅਸੀਂ ਖੱਜਲ ਹੁੰਦੇ ਰਹਿਣਾ। ਉਹ।
ਆਹ ਵੇਖੋ ਜੀ, ਘਰਾਂ ਦੇ ਵਿੱਚ ਹੀ ਇੱਥੇ ਬਾਈਕਸ ਲਾਈਆਂ ਆ ਤੇ ਸਾਡੀ ਗੱਡੀ ਵੀ ਇੱਥੇ ਲੱਗੀ ਹੋਈ ਆ। ਲਓ ਜੀ, ਸਾਡਾ ਪਲੈਟੀਨਾ। ਚੱਲੀਏ ਜੀ ਫਿਰ।
ਡਰਾਈਵਿੰਗ ਦਾ ਟੈਸਟ ਹੋ ਰਿਹਾ ਇੱਥੇ, ਹੈ ਕਿ ਨਹੀਂ ਜਗਦੀਪ?
ਹਾਂਜੀ, ਬਸ ਇਹ ਆ, ਬਾਜ਼ੀਆਂ ਨਾ ਪਵਾ ਦੀ, ਹੋਰ ਗੱਲ ਕੋਈ
ਬੰਦੇ ਦੀ ਡਰਾਈਵਰੀ ਕਿੰਨੀ ਇੱਥੋਂ ਪਤਾ ਲੱਗਦਾ।
ਭੱਠਾ ਫਿਰਦਾ ਯਾਰ।
ਇਹਦਾ ਮਤਲਬ ਮੇਰੀ ਡਰਾਈਵਰੀ ਤਾਂ ਪੂਰੀ ਹੈਗੀ ਹੈ ਨਾ।
ਚਲੋ ਚਲੋ। ਇੱਥੇ ਕੋਈ ਮੇਲਾ ਲੱਗਦਾ।
ਲੱਗਦਾ ਹੈ।
ਚਲੋ।
ਚੱਲ ਜਾਈ।
ਕਰ ਦਈਏ ਬੰਦ।
जी, कैसा टोआ पाटा है, ना लांघा जाता है, ना टापा जाता है।
ना टापा जाता है।
ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਆਪਣੇ ਘਰ। ਤੇ ਕਿਵੇਂ ਦਾ ਲੱਗਿਆ ਵਲੌਗ ਇਹ ਤਾਂ ਤੁਸੀਂ ਜਰੂਰ ਦੱਸਿਓ। ਅੱਵਲ ਤਾਂ ਮੈਂ ਤੇ ਕਹਿੰਦਾ ਵੀ ਵਲੌਗ ਤੇ ਬਹੁਤ ਵਧੀਆ, ਬਾਕੀ ਮੇਰੇ ਬਾਰੇ ਤਾਂ ਨਹੀਂ ਸੀਗਾ। ਤੇ ਜਿਹੜੇ ਵੀ ਵਿੱਚ ਕੀਰਤਨੀਏ ਸੀਗੇ, ਬਹੁਤ ਵਧੀਆ ਕੀਰਤਨ, ਤੁਹਾਨੂੰ ਵੀ ਪਤਾ ਬਹੁਤ ਮਜ਼ਾ ਆਇਆ ਅੱਜ ਕੀਰਤਨ ਸੁਣਨ ਦਾ। ਤੇ ਜੇ ਕੋਈ ਗਲਤੀ ਲੱਗੀ ਅੱਜ ਵਲੌਗ ਦੇ ਵਿੱਚ ਤੇ ਮੈਨੂੰ ਮਾਫ ਕਰਿਓ। ਤੇ ਹੁਣ ਵਲੌਗ ਦੀ ਇੱਥੇ ਕਰਦੇ ਆ ਸਮਾਪਤੀ।
ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਐਂਡ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਸਬਸਕ੍ਰਾਈਬ ਦੇ ਨਾਲ ਹੀ ਮੈਨੂੰ ਬਹੁਤ ਮੋਟੀਵੇਸ਼ਨ ਮਿਲਦਾ ਤੇ ਮੈਂ ਅੱਗੇ ਵੀ ਵੀਡੀਓ ਫਿਰ ਲਿਆਵਾਂਗਾ। ਤੇ thanks for watching. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।